ਵੱਡੇ ਪੱਧਰ ਦੇ ਉੱਪਰ ਸਰਕਾਰ ਦੀਆਂ ਵੀ ਸਕੀਮਾਂ ਨੇ ਜਿਹੜੀਆਂ ਜਿਵੇਂ ਇਸ ਸਾਲ ਜੋ ਬਜਟ ਦੇ ਵਿੱਚ ਐ ਐਲਾਨ ਕੀਤਾ ਹੈ ਸਪੋਰਟਸ ਦੇ ਵਿੱਚ ਚਾਹੇ ਜਿਹੜੇ ਸਪੋਰਟਸ ਮੈਦਾਨ ਨੇ ਵੋਲੀਬਾਲ ਦੇ ਜਾਂ ਜਿਮਕਿਟਸ ਵਗੈਰਾ ਵੱਡੇ ਪੱਧਰ ਦੇ ਉੱਪਰ ਸਪੋਰਟਸ ਦੇ ਉੱਪਰ ਕੰਮ ਹੈ ਜਿਹੜਾ ਉਹ ਕਰਾਂਗੇ ਇਸ ਵਾਰੀ ਛੱਪੜਾਂ ਦਾ ਕੰਮ ਹੈ ਉਹ ਕਰਾਂਗੇ ਜਿਹੜੀਆਂ ਕੋਈ ਲਾਈਟਿੰਗ ਆ ਹੋਣ ਵਾਲੀ ਹੈ ਉਹਨਾਂ ਦਾ ਵੱਡੇ ਪੋਲ 'ਲੀ ਘਰਾਂ 'ਚੋਂ ਕਨੈਕਸ਼ਨ ਲਾਵਾਂਗੇ ਲਾਈਟ ਲੱਗੀ ਹੋਊਗੀ ਪਰ ਉਹ ਜਿਹੜਾ ਸਿਸਟਮ ਹੈ ਬਹੁਤ ਵਧੀਆ ਬਣ ਰਿਹਾ ਉਹ ਦੋ-ਤਿੰਨ ਮਹੀਨੇ ਦੇ ਵਿੱਚ ਉਹ ਵੀ ਤੁਹਾਨੂੰ ਪਤਾ ਲੱਗੂਗਾ ਸਰਕਾਰ ਨੇ ਇੱਕ ਹੋਰ ਫੈਸਲਾ ਪਿਛਲੇ ਦਿਨਾਂ ਦੇ ਵਿੱਚ ਕੀਤਾ ਕਿ ਹਰ ਘਰ ਨੂੰ 10 ਲੱਖ ਰੁਪਏ ਦਾ ਜਿਹੜਾ ਜਿਹੜਾ ਇੱਕ ਸ਼ਿਉਰਿਟੀ ਹੈ ਜੇ ਕਿਸੇ ਦਾ ਕੋਈ ਬਿਮਾਰੀ ਠਮਾਰੀ ਹੋ ਗਈ ਤੇ ਹਰ ਘਰ ਨੂੰ 10 ਲੱਖ ਰੁਪਏ ਦਾ ਇਲਾਜ ਉਹ ਟੋਟਲੀ ਫ੍ਰੀ ਹੋਊਗਾ ਸੋ ਬਹੁਤ ਸਾਰੇ ਕੰਮ ਨੇ ਸਾਥੀਓ ਜਿਹੜੇ ਜਿਹੜੇ ਸਟੇਟ ਲੈਵਲ ਤੇ ਵੀ ਹੋ ਰਹੇ ਨੇ ਤੇ ਆਪਾਂ ਆਪਦੇ ਹਲਕੇ ਔਰ ਪਿੰਡਾਂ ਦੇ ਲੈਵਲ ਤੇ ਵੀ ਆਪਾਂ ਚੱਲ ਰਹੇ ਨੇ ਜਾਂ ਹੋਰ ਤੇਜ਼ੀ ਨਾਲ ਉਹਨਾਂ ਕੰਮਾਂ ਦੇ ਵਿੱਚ ਆ ਲੈ ਕੇ ਆਉਣੀ ਹੈ ਸੋ ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹਾਂ ਇੰਨੀ ਕੁ ਮੈਂ ਬੇਨਤੀ ਤੁਹਾਨੂੰ ਹੱਥ ਜੋੜ ਕੇ ਜ਼ਰੂਰ ਕਰੂਗਾ ਕਿ ਉਹ ਮੈਂ ਇਸ ਹੱਕ ਦੇ ਨਾਲ ਕਰ ਦਿੰਦਾ ਕਿ ਬਾਕੀ ਕੰਮਾਂ ਕਰਾਉਣ ਲਈ ਜਾਂ ਫੰਡ ਲਈ ਉਹ ਨਹੀਂ ਕੋਈ ਦਿੱਕਤ ਆਉਣ ਲੱਗਾ ਪਰ ਹੁਣ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਸਾਰਿਆਂ ਦੇ ਦੀ ਕਿਰਪਾ ਦੇ ਨਾਲ ਸਾਥ ਸਹਿਯੋਗ ਅਸ਼ੀਰਵਾਦ ਦੇ ਨਾਲ ਇੰਨੀ ਕੁ ਜੋ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਕੇਜਰੀਵਾਲ ਸਾਹਿਬ ਉਹਨਾਂ ਨੇ ਪਾਈ ਹੈ ਮੋਡਿਆਂ ਦੇ ਉੱਪਰ ਉਹਦੀ ਵਜ੍ਹਾ ਕਰਕੇ ਭੱਜ ਨੱਠ ਜਿਹੜੀ ਉਹ ਸਾਰੇ ਪਾਸੇ ਰਹਿੰਦੀ ਐ ਇਸ ਕਰਕੇ ਟਾਈਮ ਦੀ ਦਿੱਕਤ ਐ ਜਿਹੜੀ ਜੋ ਸੂਰ ਰਹਿੰਦੀ ਐ ਸੋ ਮੇਰੀ ਤੁਹਾਨੂੰ ਬੇਨਤੀ ਇਹ ਐ ਕਿ ਆਪ ਤੱਕੜੇ ਹੋ ਕੇ ਤੁਸੀਂ ਸਾਰੇ ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਆ ਆ ਬੈਠੇ ਨੇ ਐਸឌੀ ਸਾਹਿਬ ਆ ਬੈਠੇ ਨੇ ਵੀਡੀਓ ਸਾਹਿਬ ਦੋਏ ਵੀਡੀਓ ਹੈਗੇ ਨਿਪਸ ਸਾਹਿਬ ਖੜੇ ਨੇ ਸੋ ਜਿੰਨੇ ਕੰਮ ਨੇ ਐਸឌੀ ਸਾਹਿਬ ਆ ਸਾਰੇ ਦੇ ਸਾਰੇ ਮੇਰਾ ਆਪਦੇ ਹੀ ਅਮਨ ਅਰੋੜੇ ਦਾ ਰੂਪ ਹੀ ਨੇ ਠੀਕ ਐ ਜੀ ਇਹ ਸਾਰੇ ਸਾਰੇ ਮੇਰੇ ਰੂਪ ਨੇ ਮੈਂ ਅੱਜ ਜੋ ਹੈਗਾ ਮੈਂ ਉਹ ਇਹਨਾਂ ਸਾਰੇ ਸਾਥੀਆਂ ਦੀ ਦੀ ਵਜ੍ਹਾ ਕਰਕੇ ਆ ਜੇ ਇਹਨਾਂ ਨੇ ਮੇਰੇ ਨਾਲ ਦਿਨ ਰਾਤ ਮੋਢਾ ਨਾਲ ਲਾਇਆ ਹੁੰਦਾ ਨਾ ਬੀਜ ਲਾਇਆ ਹੁੰਦਾ ਇਹ ਤੇ ਅੱਜ ਜਿਹੜਾ ਜਿਹੜਾ ਤੁਹਾਨੂੰ ਪੰਜਾਬ ਲੈਵਲ ਦਾ ਸਟੇਟਸ ਦੇਖ ਰਿਹਾ ਆ ਅਮਨ अरोड़ा ਦੇ ਵਿੱਚ ਉਹ ਸਾਰਾ ਇਹਨਾਂ ਦੀ ਵਜ੍ਹਾ ਕਰਕੇ ਆ ਸੋ ਮੇਰੀ ਥੋਂ ਹੱਥ ਬਨ ਕੇ ਬੇਨਤੀ ਇਹ ਆ ਕਿ ਚਾਹੇ ਭਾਈ ਵੀਡੀਓ ਬਲੌਗ ਵਾਲਿਓ ਤੇ ਚਾਹੇ ਐਸ.ਡੀ.ਐਮ ਸਾਹਿਬ ਡਿਪਟੀ ਸਾਹਿਬ ਇਹ ਜਿਹੜਾ ਸਾਥੀ ਆਉਣਾ ਇਹ ਸਮਝ ਲਓ ਵੀ ਅਵਨ ਰੋੜਾ ਆਪ ਆ ਗਿਆ ਕੰਮ ਹੈ ਜਿਹੜਾ ਪਹਿਲੇ ਬੋਲ ਦੇ ਉੱਪਰ ਇਹਦਾ ਕੰਮ ਇਹਦਾ ਹੋਣਾ ਚਾਹੀਦਾ ਮੈਨੂੰ ਸਿਰਫ ਦੋ ਕੰਡੀਸ਼ਨਾਂ ਦੇ ਵਿੱਚ ਤੁਸੀਂ ਮੈਨੂੰ ਪੁੱਛਣਾ ਜਾਂ ਦੱਸਣਾ ਤੇ ਉਹ ਕੰਡੀਸ਼ਨਾਂ ਦੋ ਇਹ ਨੇ ਵੀ ਜੇ ਕੋਈ ਸਾਡਾ ਸਾਥੀ ਜੇ ਕੋਈ ਗਲਤ ਕੰਮ ਤੁਹਾਨੂੰ ਕਹਿ ਰਿਹਾ ਸਪੋਜ਼ ਕੋਈ ਕੋਈ ਨਸ਼ੇ ਵਾਲੇ ਵਿਚਾਰਣ ਰਾਸਤੇ ਕਹਿ ਰਿਹਾ ਕੋਈ ਹੋਰ ਗਲਤ ਕੰਮ ਕਰਾਉਣ ਵਾਸਤੇ ਕਹਿ ਰਿਹਾ ਉਹ ਜੇ ਕੋਈ ਗਲਤ ਕੰਮ ਕੰਮ ਕਰਾਉਣ ਵਾਸਤੇ ਕਹਿ ਰਿਹਾ ਉਹ ਤੁਸੀਂ ਮੈਨੂੰ ਦੱਸੋ ਮੈਂ ਦੱਸੂਗਾ ਕੀ ਕਰਨਾ ਹੈ ਕਿ ਨਹੀਂ ਕਰਨਾ ਆਪਦੇ ਸਾਥੀ ਤੋਂ ਪਤਾ ਕਰਕੇ ਗੱਲ ਕਰਕੇ ਵੀ ਭਾਈ ਦੱਸ ਕਿ ਮਸਲੇ ਕਿਉਂ ਗਲਤ ਬੰਦੇ ਦੀ ਆਪਾਂ ਸਵਾਰਸ਼ ਕਰ ਰਹੇ ਆਂ ਦੂਜਾ ਜੇ ਕੋਈ ਸਾਡਾ ਦੋ ਬੰਦਿਆਂ ਦਾ ਹੀ ਆਪਸ ਦੇ ਵਿੱਚ ਕਲੈਸ਼ ਹੈ ਵੀ ਇੱਕ ਜਣਾ ਉਧਰ ਸਵਾਰਸ਼ ਕਰੀ ਜਾਂਦਾ ਦੂਜਾ ਉਧਰ ਸਵਾਰਸ਼ ਕਰੀ ਜਾਂਦਾ ਆਹ ਦੋ ਗੱਲਾਂ ਨੂੰ ਛੱਡ ਕੇ ਤੁਸੀਂ ਮੈਨੂੰ ਹੋਰ ਕਿਸੇ ਗੱਲ ਵਾਸਤੇ ਨਹੀਂ ਨਾ ਮੈਨੂੰ ਕਹਿਣ ਦੀ ਲੋੜ ਪਵੇ ਨਾ ਮੈਨੂੰ ਪੁੱਛਣ ਦੀ ਲੋੜ ਪਵੇ ਨਾ ਤੁਸੀਂ ਮੈਨੂੰ ਪੁੱਛਣਾ ਦੱਸਣਾ ਨਾ ਮੈਨੂੰ ਨਾ ਮੇਰੇ ਦਫ਼ਤਰ ਨੂੰ ਆ ਜਿੰਨੇ ਸਾਥੀ ਨੇ ਜਦੋਂ ਆਜਿਆ ਕਰਨ ਖੜੇ ਮੱਥੇ ਨਾਲ ਪਹਿਲੇ ਬੋਲਦੇ ਕੰਮ ਹੈ ਜਿਹੜਾ ਉਹ ਹੋ ਜਾ ਕਰੋ ਬੋਲੋ ਠੀਕ ਹੈ ਬਾਈ ਬੁਲਾ ਦਿਓ ਫਤਹਿ ਬੋਲੋ ਸੋਰ ਹਾ ਸੋ ਬਹੁਤ ਬਹੁਤ ਧੰਨਵਾਦ ਜੀ ਹੁਣ